ਕੱਲ੍ਹ ਆਜੂ ਬਈ ਚਾਲਾ ਇਧਰ ਸੌਟ ਲੈ ਸਾਰੇ ਪੂਰਾ ਖੜ ਤੇ ਇਧਰ ਆਂਦੇ ਆ ਟ੍ਰੈਪਟਰ ਆਕਤਵਾ ਕੇ ਰਹਿਣਗੇ ਵੀਡੀਓ ਬਣਾ ਦੇ ਚੱਕਦੇ ਦੇਖ ਮੇਰੇ ਤੋਂ ਰੋਕੋ ਜੇ ਤੁਸੀਂ ਨਹੀਂ ਕਹਿੰਦੇ ਤਾਂ ਵੀ ਹਾਂ ਸਰਦ ਮੰਦੂਰ ਡੜਾ ਜੀ ਮੈਂ ਜੋਤੀਪਾ ਡੜਾ ਜਨਰ ਸਕਤਰ ਮਾਨਸਾ ਬੱਲਾਡਾ ਬਲਾਕ ਸਾਡੇ ਜਿਹੜੇ ਕਾਨੂੰਨ ਨੇ ਜੀ ਅਸੀਂ ਪਹਿਲਾਂ ਵੀ ਦਿੱਲੀ ਚ ਰੱਦ ਕਰਾ ਕੇ ਆਏ ਸੀਗੇ ਤੇ ਕਿਸਾਨ ਦੀਆਂ ਸਾਡੀਆਂ ਇਹੀ ਮੰਗਾਂ ਨੇ ਜੀਆਂ ਵੀ ਜਿਹੜੀ ਐ ਐਮਸੀ ਐ ਮੰਡੀਆਂ ਨੇ ਜੀਆਂ ਸਾਡੀ ਜਿਹੜੀ ਚੀਜ਼ ਐ ਹਰੇਕ ਜਿੰਸ ਐ ਸਾਡੀ ਉਹ ਘਾਟੇ ਚ ਜਾ ਰਹੀ ਹੈ ਜੀ ਕਾਟੇ ਤੇ ਜਾਣ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈਂਦਾ ਤੇ ਸੜਕਾਂ ਤੇ ਉਤਰ ਕੇ ਫਿਰ ਅਸੀਂ ਸਰਕਾਰਾਂ ਨੂੰ ਦੱਸਦੇ ਆ ਸਾਡੇ ਭਰਾ ਉੱਥੇ ਵੀ ਬੈਠੇ ਨੇ ਖਨੌਰੀ ਤੇ ਸਾਡੇ ਪੰਜਾਬ ਵਿੱਚ ਵੀ ਇਹੀ ਕੋਈ ਮੰਗਾਂ ਨੇ ਸਾਡੀਆਂ ਇੱਕੋ ਹੀ ਮੰਗ ਤੇ ਅਸੀਂ ਲੜ ਰਹੇ ਹਾਂਗੇ ਵੀ ਪਰ ਸਰਕਾਰ ਦੀਆਂ ਕਾਲੀਆਂ ਨੀਤੀਆਂ ਕਰਕੇ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈ ਜਾਂਦਾ ਹੈਗਾ ਸਾਨੂੰ ਬਹੁਤ ਕੰਮ ਨੇਗੇ ਅਸੀਂ ਆਪਦੇ ਬੱਚਿਆਂ ਦਾ ਭੁੱਖ ਬਚਾਉਣ ਵਾਸਤੇ ਤਾਂ ਸੜਕਾਂ ਤੇ ਉਤਰੇ ਹੋਏ ਆ ਉਹ ਅੰਨਦਾਤਾ ਜਿਹੜੇ ਅੰਨਦਾਤੇ ਦੀ ਕੋਈ ਪੀੜ ਨਹੀਂ ਸੁਣੀ ਜਾਂਦੀ ਵੋਟਾਂ ਲਏ ਜਾਂਦੇ ਨੇ ਤੇ ਸਾਡੀਆਂ ਵੋਟਾਂ ਲੈ ਕੇ ਤੇ ਕੋਈ ਮਸਲਾ ਹੱਲ ਨਹੀਂ ਕਰਦੇ ਮਸਲੇ ਹੱਲ ਇਹ ਕਰਦੇ ਨੇ ਸਾਨੂੰ ਛੜਕਾਂ ਤੇ ਬੈਠਣ ਨੂੰ ਮਜਬੂਰ ਕਰ ਦਾਂਦੇ ਨੇ ਤੇ ਛੜਕਾਂ ਤੇ ਤਾਂ ਸਾਡੀ ਮਜਬੂਰੀ ਦੀ ਕਾਰਨ ਸਾਨੂੰ ਬੈਠਣਾ ਪੈ ਜਾਂਦਾ ਮੀ ਹੈ ਗੜੇ ਨੇ ਹਵਾ ਠੰਡੀ ਕੁਛ ਵੀ ਹੈ ਅਸੀਂ ਸੜਕਾਂ ਤੇ ਨਿਕਲਦੇ ਆ ਸਾਡੀਆਂ ਮਾਵਾ ਪੈਣਾ ਨੇ ਸਾਡੇ ਵੀਰ ਨੇ ਸਾਡੇ ਬਜ਼ੁਰਗ ਨੇ ਫਿਰ ਅਸੀਂ ਸੜਕਾਂ ਤੇ ਉੱਤਰ ਕੇ ਤਾਂ ਸਰਕਾਰਾਂ ਨੂੰ ਦਿਖਾਉਨੇ ਆ ਵੀ ਉਹ ਅੰਨਦਾਤਾ ਜਿਹੜਾ ਸੋਡਾ ਪੇਟ ਭਰਦਾ ਤਾਂ ਅਸੀਂ ਸੜਕਾਂ ਤੇ ਉਤਰਦੇ ਆ ਤਾਂ ਸੜਕਾਂ ਤੇ ਉੱਤਰ ਕੇ ਸਾਡੀਆਂ ਮੰਗਾਂ ਮੰਨੀਆਂ ਜਾਂਦੇ ਨੇ ਫਿਰ ਉਹਨਾਂ ਨੂੰ ਲਾਗੂ ਨਹੀਂ ਕਰਿਆ ਜਾਂਦਾ ਇਹ ਮੋਦੀ ਸਰਕਾਰ ਲਾ ਲੈ ਪਗਮੰਤਮਾਨ ਦੀ ਸਰਕਾਰ ਲਾ ਲੈ ਕਹਿੰਦੇ ਕੁਛ ਨੇ ਕਮਾਉਂਦੇ ਕੁਛ ਨਹੀਂ ਜਿਹੜੇ ਕਾਲੇ ਮਾਗਰ ਮੱਛ ਨੇ ਇਹ ਮਾਗਰ ਮੱਛਾਂ ਦੀਆਂ ਦਕੌਣ ਵਾਲੀਆਂ ਨੀਤੀਆਂ ਤੇ ਇਹਨਾਂ ਦੀ ਜੀਭਾਂ ਤੇ ਕਾਲਸ ਲੱਗੀ ਹੋਈ ਆ ਉਹ ਕਾਲਸਾਂ ਦੀ ਤਾਕਤ ਨੂੰ ਦਿਖਾ ਕੇ ਅਸੀਂ ਇਹਨਾਂ ਨੂੰ ਦਿਖਾਉਨੇ ਆ ਵੀ ਉਹ ਅੰਨਦਾਤਾ ਜਿਹੜਾ ਛੜਕਾਂ ਤੇ ਜੂਲਦਾ ਤੇ ਸੱਪਾਂ ਦੇ ਸਿਰ ਲਾਤੜਦਾ ਤੇ ਉਹਦੀ ਖੇਤੀ ਦਾ ਮੁੱਲ ਨਹੀਂ ਦਿੱਤਾ ਜਾਂਦਾ ਸਾਨੂੰ ਸਹੀ ਸੀਮਤ ਸਿਰ ਉਹ ਖਰੀਦੀ ਨਹੀਂ ਜਾਂਦੀ ਜਿਹੜੇ ਸਾਡੇ ਬਜ਼ੁਰਗ ਨੇ ਘਰ ਦੇ ਕੰਮ ਕਰਨਕ ਪਰਿਵਾਰਾਂ ਦੇ ਵਿੱਚ ਖੜਨ ਦੁਖਤ ਖਲੀਪਾਂ ਕਿੰਨੀਆਂ ਨੇ ਸਾਡੇ ਪੰਜਾਬ 'ਚ ਦੇਖੋ ਨੇਹਰੀ ਆ ਰਹੀ ਐ ਕਿਸੇ ਦੇ ਗੋਡੇ ਦੁਖਦੇ ਨੇ ਕਿਸੇ ਦੇ ਹਰ ਕਿਸਾਨ ਤੇ ਪੀੜਤ ਹੈ ਫਿਰ ਅਸੀਂ ਹੋਰ ਵੀ ਮਸਲੇ ਹੱਲ ਕਰਨੇ ਹੁੰਦੇ ਨੇ ਕਿਸੇ ਨੇ ਧੀ ਦਾ ਵਿਆਹ ਕਰਨਾ ਹੈ ਕਿਸੇ ਨੇ ਬੱਚਿਆਂ ਦੀ ਪੜ੍ਹਾਈ ਖਾਤਰ ਪਰ ਸਰਕਾਰ ਸਾਡੇ ਵਿੱਚ ਧਿਆਨ ਨਹੀਂ ਦਿੰਦੀ ਜੇ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਉਹ ਅੰਨ ਦਾਤਾ ਫਸਲਾਂ ਵੇਚਣ ਬਾਤ ਮੰਡੀ 'ਚ ਮਜਬੂਰ ਹੁੰਨੇ ਆ ਫਿਰ ਉੱਥੇ ਸਾਨੂੰ ਡੰਡੇ 'ਚ ਝੰਡਾ ਪਾ ਕੇ ਫਿਰ ਉੱਥੇ ਮੰਡੀਆਂ 'ਚ ਬੈਠ ਕੇ ਸਾਨੂੰ ਹੱਥ ਬੰਨ ਕੇ ਕਹਿੰਦੇ ਆ ਵੀ ਸਾਡੀ ਫਸਲ ਖਰੀਦ ਲਓ ਫਸਲ ਵੀ ਨਹੀਂ ਖਰੀਦਦੇ ਤੇ ਸਹੀ ਢੰਗ ਨਾਲ ਸਾਨੂੰ ਓਹ ਸਾਡਾ ਜਿਹੜਾ ਕੀਮਤ ਬਣਦੀ ਉਹ ਵੀ ਨਹੀਂ ਦਿੰਦੇ ਹੈਗੇ ਜਾਇਜਮਾਨ ਜਾਇ ਕਿਸਾਨ ਜਿੱਤੇ ਲੜਦੇ ਲੋਕਾਂ ਦੇ ਹਾਂਜੀ ਬਾਜੂ ਬਾਈ ਜੀ ਨਾਲ ਅੱਜ ਮੈਂ ਮੇਜਰ ਸਿੰਘ ਕਮਿੰਦਪੁਰਾ ਬਲਾਕ ਭਲਾਡਾ ਬਲਾਕ ਦਾ ਪ੍ਰਧਾਨ ਬੋਲ ਰਿਹਾ ਹਾਂ ਅੱਜ ਜਿਹੜਾ ਸਤ ਮੋਰਚੇ ਕਿ ਨਹੀਂਓ ਸਾਨੂੰ ਦੋ ਫਾਰਮਾਂ ਬੈਠੀਆਂ ਨੇ ਜਿਹੜੀਆਂ ਦਿੱਲੀ ਦਾ ਸੱਭੂ ਬਾਰਡਰ ਤੇ ਖਰੌਰੀ ਬਾਰਡਰ ਤੇ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਬੀਕੇਜੂ ਗ੍ਰਾਹਾਂ ਕਲਿਓਂ ਸੀ ਹਮਾਇਤ ਕਰ ਰਹੇ ਹੈਗੇ ਅਸੀਂ ਆ ਅੱਜ ਸਾਡੀ ਜਥੇਬੰਦੀ ਕਿੰਨੀ ਉਹ ਜਿਹੜਾ ਸੱਦਾ ਸੀ ਉਹ ਸੱਦੇ ਤੇ ਸਾਰੀਆਂ ਅਰਥੀਆਂ ਨੇ ਜਿਹੜੀਆਂ ਐਸਡੀਐਮ ਦਫਤਰ ਭਲਾੜਾ ਕਿੰਨੀ ਅਸੀਂ ਅਰਥੀ ਛੱਡ ਰਹੇ ਹਾਂ ਇਸ ਕਰਕੇ ਵੱਡੇ ਇਕੱਠ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਸਰਕਾਰਾਂ ਉਹਨਾਂ ਦੇ ਜ਼ੁਲਮ ਕਰ ਰਹੀਆਂ ਨੇ ਅੱਗੇ ਜਾਣ ਤੋਂ ਰੁਕਿਆ ਜਾ ਰਿਹਾ ਹੈ ਇਸ ਕਰਕੇ ਅਸੀਂ ਜਿਹੜੀ ਹੋਰ ਵੀ ਕੋਈ ਕਾਲ ਆਊਗੀ ਸੁਖਤ ਮੋਰਚੇ ਕਿੰਨੀ ਉਸ ਕਾਲ ਤੇ ਅਸੀਂ ਪੂਰਾ ਫੁੱਲ ਨਿਵਾਵਾਂਗੇ ਤੇ ਆਉਣ ਵਾਲੀ ਅਸੀਂ ਨਾਲ ਦੀ ਨਾਲ ਸਾਡੇ ਮਹਾਪੰਚਾਇਤ ਤੋਂ ਬਣਨ ਜਾ ਰਹੀ ਹੈ ਹਰਿਆਣੇ ਦੇ ਵਿੱਚ ਉਧਰ ਵੀ ਅਸੀਂ ਜਿਹੜਾ 4 ਤਰੀਕ ਨੂੰ ਪੂਰਾ ਜ਼ੋਰ ਦੇ ਨਾਲ ਹਰਿਆਣੇ ਵਾਲ ਨੂੰ ਜਿਹੜੇ ਤਿੰਨ ਕਾਨੂੰਨ ਦੁਬਾਰੇ ਸਰਕਾਰ ਲੈ ਕੇ ਆ ਰਹੀ ਹੈ ਉਹਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਸੀ ਸਰਕਾਰ ਦੇ ਪੂਰੇ ਹਮਾਇਤ ਦੇ ਵਿੱਚ ਜਾ ਰਹੇ ਹਾਂ। ਤੁਹਾਡਾ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਜਿਹੜਾ ਦੋ ਫਾਰਮਾਂ ਦੇ ਵੱਲੋਂ ਜਿਹੜੀਆਂ ਫਾਰਮਾਂ तकरीबन 10 ਮਹੀਨਿਆਂ ਤੋਂ ਲੈ ਕੇ ਲਗਾਤਾਰ ਕਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਨੇ ਆਪਣੇ ਮੋਰਚੇ ਲਾਏ ਹੋਏ ਆ। ਉਹਨਾਂ ਦੀ ਮੰਗ ਹੈ ਕਿ ਦਿੱਲੀ ਮੋਰਚੇ ਦੀਆਂ ਜਿਹੜੀਆਂ ਰੈਂਦੀਆਂ ਮੰਗਾ ਹੈ ਉਹ ਸੈਂਟਰ ਦੀ ਸਰਕਾਰ ਲਾਗੂ ਕਰੇ ਇਤੋਂ ਤੱਕ ਕਿ ਸਰਕਾਰਾਂ ਸਾਡੇ ਦੇਸ਼ ਦੀਆਂ ਇਹ ਗੱਲ ਕਹਿੰਦੀਆਂ ਨਹੀਂ ਥਕਦੀਆਂ ਕਿ ਇੱਥੇ ਹਰ ਬੰਦੇ ਨੂੰ ਡੈਮੋਕ੍ਰੇਸੀ ਹੈ ਹਰ ਬੰਦੇ ਨੂੰ ਆਜ਼ਾਦੀ ਹੈ ਜਿਹੜੀ ਉਹਦਾ ਪੋਲ ਸਰਕਾਰਾਂ ਦਾ ਉਸ ਸਮੇਂ ਖੁੱਲ ਖੁੱਲ ਜਾਂਦਾ ਹੈ ਜਦੋਂ ਕਿਸਾਨ ਆਪਦੀਆਂ ਦੁੱਖ ਤਕਲੀਫਾਂ ਨੂੰ ਲੈ ਕੇ ਆਪਦੀਆਂ ਮੰਗਾਂ ਨੂੰ ਲੈ ਕੇ ਰਾਜਧਾਨੀ ਵੱਲ ਮੂੰਹ ਕਰਦੇ ਆ ਜਿਹੜੇ ਉਹਨਾਂ ਨੂੰ ਰਾਜਤਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਉਹਨਾਂ ਤੇ ਲਗਾਤਾਰ ਸੈਂਟਰ ਦੀ ਹਕੂਮਤ ਵੱਲੋਂ ਪੰਜਾਬ ਦੀ ਹਕੂਮਤ ਦੇ ਵੱਲੋਂ ਲਗਾਤਾਰ ਜ਼ਬਰ ਕੀਤਾ ਜਾ ਰਿਹਾ ਹੈ। ਜਦੋਂ ਉਹ ਆਪਦੇ ਜਥੇ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੁੰਦੇ ਆ ਉਹਨਾਂ ਤੇ ਅੱਤਰੂ ਗੈਸ ਦੇ ਗੋਲੇ ਲਾਗੇ ਜਾ ਰਹੇ ਆ ਉਹਨਾਂ ਤੇ ਲਾਸ਼ੀ ਚਾਰਜ ਕੀਤਾ ਜਾ ਰਿਹਾ ਹੈ ਉਹਨਾਂ ਤੇ ਰਵਣ ਦੀਆਂ ਗੋਲੀਆਂ ਮਾਰੀਆਂ ਜਾਂਦੀਆਂ ਜਾ ਰਹੀਆਂ ਹੈ। ਫੇਰ ਜਾਨਾਂ ਹੀ ਮਤਲਬ ਸੈਂਕੜਿਆਂ ਨੂੰ ਜਿਹੜੀ ਫੱਟੜ ਐ ਉਹ ਕੀਤਾ ਜਾ ਰਿਹਾ ਹੈ। ਇਸ ਕਰਕੇ ਜਿਹੜਾ ਉਹ ਜਾਬਰ 10 ਮਹੀਨਿਆਂ ਤੋਂ ਲੈ ਕੇ ਸੈਂਟਰ ਦੀ ਹਕੂਮਤ ਉਹਨਾਂ ਤੇ ਕਰ ਰਹੀ ਹੈ ਅਸੀਂ ਉਸੇ ਸਮੇਂ ਤੋਂ ਲੈ ਕੇ ਇਸ ਜਾਬਰ ਦੀ ਲਗਾਤਾਰ ਨਖੇਦੀ ਕਰ ਰਹੇ ਹਾਂ ਜਦੋਂ ਵੀ ਇਸ ਜਾਬਰ ਦੇ ਖਿਲਾਫ ਉਹ ਆਪ ਦੇ ਸੰਘਰਸ਼ ਕਰਦੇ ਆ ਤਾਂ ਅਸੀਂ ਉਹਨਾਂ ਦੇ ਨਾਲ ਤਾਲਮੇਲ ਵਿੱਚ ਸੰਘਰਸ਼ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਵੀ ਕਰ ਰਹੇ ਆ ਅੱਜ ਜਿਵੇਂ ਉਹਨਾਂ ਦੋ ਫੋਰਮਾਂ ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ ਹੈ ਉਹੋ ਸੱਦੇ ਦੀ ਹਮਾਇਤ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਉਗਰਾਹ ਜੱਫੀ ਬੰਦੀ ਦੇ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਸੈਂਟਰ ਤੇ ਪੰਜਾਬ ਸਰਕਾਰ ਦੀ ਜਿਹੜੀਆਂ ਅਰਥੀਆਂ ਉਹ ਸਾੜ ਰਹੇ ਆ ਤੇ ਅਸੀਂ ਮੰਗ ਕਰ ਰਹੇ ਆ ਇਸ ਗੱਲ ਦੀ ਕਿ ਸੈਂਟਰ ਦੀ ਸਰਕਾਰ ਉਹਨਾਂ ਦੀ ਗੱਲ ਸੁਣੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਸਾਰੀਆਂ ਸਾਰੀਆਂ ਮੰਗਾਂ ਭਾਵੇਂ ਉਹ ਸਾਰੀ ਸਾਡੀਆਂ ਸਾਰਿਆਂ ਦੀਆਂ ਸਾਂਝੀਆਂ ਆ ਉਹ ਮੰਗਾਂ ਸੈਂਟਰ ਦੀ ਸਰਕਾਰ ਲਾਗੂ ਕਰੇ ਇਹ ਸਾਰਾ ਕੁਝ ਲਾਗੂ ਕਰਾਉਣ ਵਾਸਤੇ ਅੱਜ ਸੀ ਉਹਨਾਂ ਦੇ ਨਾਲ ਤਾਲਮੇਲ ਮਾ ਜਿਹੜਾ ਸੰਘਰਸ਼ ਹੈ ਉਹ ਕਰ ਰਹੇ ਆ ਸੈਂਟਰ ਤੇ ਪੰਜਾਬ ਸਰਕਾਰ ਦੀਆਂ ਅਰਥੀਆਂ ਜਿਹੜੀਆਂ ਉਹ ਸਾੜ ਰਹੇ